ਇੱਕ ਹਿੱਸਾ ਸਤਿਗੁਰੂ ਜੀ ਦੇ ਪਰਿਵਾਰ ਦਾ ਇਸ ਸਰਸਾ ਨਦੀ ਨੂੰ ਪਾਰ ਕਰਕੇ ਚੜ੍ਹਦੇ ਵੱਲ ਨੂੰ ਹੋ ਤੁਰਦਾ ਹੈ, ਜਿਹਦੇ ਵਿੱਚ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਔਰ ਛੋਟੇ ਸਾਹਿਬਜ਼ਾਦੇ ਸਨ। 7 ਪੋਹ ਨੂੰ ਇਸ ਪਾਵਨ ਧਰਤੀ ਤੇ ਚਰਨ ਪਾਉਂਦੇ ਹਨ। ਇਸ ਚਮਕੌਰ ਦੀ ਧਰਤੀ ਤੇ ਆਉਣ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇੱਕ ਬਾਗ ਦੇ ਵਿੱਚ ਰੁਕਦੇ ਹਨ। ਸਿੰਘਾਂ ਆ ਕਰਕੇ ਜਦੋਂ ਇਸ ਚਮਕੌਰ ਦੀ ਧਰਤੀ ਦੇ ਵਿੱਚ ਨਿਗਾਹ ਮਾਰੀ ਤਾਂ ਇੱਕ ਗੜ੍ਹੀ ਜਿਹੜੀ ਹੈ ਉਹ ਇਸ ਚਮਕੌਰ ਦੀ ਧਰਤੀ ਦੇ ਵਿੱਚ ਬਹੁਤ ਉੱਚੀ ਹੈ। ਜਦੋਂ ਸਿੰਘ ਇਹਨਾਂ ਦੋਨਾਂ ਮਾਲਕਾਂ ਤੱਕ ਪਹੁੰਚ ਕਰਦੇ ਹੈ ਤੇ ਇਤਿਹਾਸ ਕਈ ਥਾਂ ਤੇ ਇਹ ਵੀ ਜ਼ਿਕਰ ਕਰਦਾ ਹੈ ਕਿ ਇਹਨਾਂ ਦੋਨਾਂ ਮਾਲਕਾਂ ਵਿੱਚੋਂ ਇੱਕ ਮਾਲਕ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਇਹ ਗੜ੍ਹੀ ਦੇਣ ਦੇ ਲਈ ਮਨ ਨਹੀਂ ਬਣਾਇਆ, ਤਾਂ ਉਹ ਹੁਣ ਬਹਾਨੇ ਬਹਾਨਾ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ ਕਿਸ ਤਰ੍ਹਾਂ ਪੁੱਜਾਂ, ਮੇਰੇ ਕੋਲ ਮਹਾਰਾਜ ਸਾਹਿਬ ਜੀ ਨੂੰ ਮੱਥਾ ਟੇਕਣ ਵਾਸਤੇ ਕੋਈ ਦਰਸ਼ਨੀ ਪੇਟਾ ਨਹੀਂ ਹੈ। ਇਤਿਹਾਸ ਦੱਸਦਾ ਹੈ ਕਿ ਸਿੰਘਾਂ ਨੇ ਆਪਣੇ ਖੀਸੇ ਵਿੱਚੋਂ, ਆਪਣੇ ਖਜ਼ਾਨੇ ਵਿੱਚੋਂ ਉਹਨਾਂ ਨੂੰ ਕੁਝ ਮੋਹਰਾਂ ਦੇ ਕਰਕੇ ਨਾਲ ਲੈ ਕੇ ਗਏ ਤਾਂ ਜੋ ਮਹਾਰਾਜ ਸਾਹਿਬ ਜੀ ਨੂੰ ਮੱਥਾ ਟੇਕ ਕਰਕੇ ਤੇ ਫਿਰ ਸਤਿਗੁਰੂ ਜੀ ਦੇ ਨਾਲ ਉਹਨਾਂ ਦੀ ਜਿਹੜੀ ਵਾਰਤਾਲਾਪ ਹੈ, ਜਿਹੜੀ ਗੱਲਬਾਤ ਹੈ, ਉਹ ਹੋ ਸਕੇ।
1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਚਮਕੌਰ ਸਾਹਿਬ ਦੀ ਉਹ ਧਰਤੀ ਜਿੱਥੇ ਸਤਿਗੁਰਾਂ ਨੇ 1.25 ਲੱਖ ਫੌਜਾਂ ਦੇ ਨਾਲ ਕੱਲੇ ਕੱਲੇ ਸਿੰਘ ਦਾ ਮੁਕਾਬਲਾ ਕਰਵਾਇਆ। ਚਮਕੌਰ ਦੀ ਗੜ੍ਹੀ ਦੇ ਵਿੱਚ ਅੱਜ ਖੜੇ ਹਾਂ, ਜਿੱਥੇ ਕਿ ਅੱਜ ਦੇ ਦਿਨ 7 ਪੋਹ ਨੂੰ ਸਾਹਿਬੇ ਕਮਾਲ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਵੱਡੇ ਸਾਹਿਬਜ਼ਾਦਿਆਂ ਸਮੇਤ ਅਤੇ ਸਿੰਘਾਂ ਦੇ ਸਮੇਤ, ਸਿੱਖਾਂ ਸਮੇਤ ਅੱਜ ਦੇ ਦਿਨ 7 ਪੋਹ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚੇ ਸਨ।
ਇਸ ਪਾਵਨ ਧਰਤੀ, ਜਿਸ ਧਰਤੀ ਤੇ ਆਪਾਂ ਇਸ ਵਕਤ ਮੌਜੂਦ ਹਾਂ, ਖੜ੍ਹੇ ਹਾਂ, ਇਹ ਪਾਵਨ ਧਰਤੀ ਸ਼੍ਰੀ ਚਮਕੌਰ ਸਾਹਿਬ ਜੀ ਦੀ 6 ਪੋਹ ਦੀ ਵਿਛੋੜੇ ਤੋਂ ਬਾਅਦ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿੰਨਾਂ ਦਾ ਪਰਿਵਾਰ ਜਿਹੜਾ ਉਹ ਸਰਸਾ ਨਦੀ ਤੇ ਵਿਛੜਦਾ ਹੈ। ਤਿੰਨ ਹਿੱਸਿਆਂ ਵਿੱਚ ਸਤਿਗੁਰੂ ਜੀ ਦਾ ਪਰਿਵਾਰ ਜਿਹੜਾ ਉਹ ਵੰਡਿਆ ਜਾਂਦਾ ਹੈ। ਇੱਕ ਹਿੱਸਾ ਸਰਸਾ ਨਦੀ ਨੂੰ ਪਾਰ ਕਰਨ ਤੋਂ ਪਹਿਲਾਂ ਹੀ ਦਿੱਲੀ ਵੱਲ ਨੂੰ ਹੋ ਤੁਰਦਾ ਹੈ, ਜਿਹਦੇ ਵਿੱਚ ਸਤਿਗੁਰੂ ਜੀ ਦੇ ਮਹਿਲ ਹਨ ਔਰ ਨਾਲ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਮਣੀ ਸਿੰਘ ਜੀ ਹਨ। ਇੱਕ ਹਿੱਸਾ ਸਤਿਗੁਰੂ ਜੀ ਦੇ ਪਰਿਵਾਰ ਦਾ ਇਸ ਸਰਸਾ ਨਦੀ ਨੂੰ ਪਾਰ ਕਰਕੇ ਚੜ੍ਹਦੇ ਵੱਲ ਨੂੰ ਹੋ ਤੁਰਦਾ ਹੈ, ਜਿਹਦੇ ਵਿੱਚ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਔਰ ਛੋਟੇ ਸਾਹਿਬਜ਼ਾਦੇ ਸਨ। ਤੀਜਾ ਹਿੱਸਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਦਾ ਇਸ ਸਰਸਾ ਨਦੀ ਨੂੰ ਪਾਰ ਕਰਕੇ ਲਹਿੰਦੇ ਨੂੰ ਹੋ ਤੁਰਦਾ ਹੈ, ਜਿਹਦੇ ਵਿੱਚ ਖੁਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਔਰ ਵੱਡੇ ਸਾਹਿਬਜ਼ਾਦੇ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ ਸਾਹਿਬ ਜੀ, ਪੰਜ ਪਿਆਰੇ ਸਾਹਿਬਾਨ ਤੇ ਕਰੀਬ ਲਗਭਗ 40 ਸਿੰਘ ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ, ਸਾਹਿਬ ਜੀ ਦੇ ਨਾਲ ਸਰਸਾ ਨਦੀ ਪਾਰ ਕਰਕੇ ਇਸ ਏਰੀਏ ਨੂੰ ਹੋ ਤੁਰਦੇ ਹਨ।
ਸਤਿਗੁਰ ਸੱਚੇ ਪਾਤਸ਼ਾਹ ਜੀ 7 ਪੋਹ ਨੂੰ ਇਸ ਪਾਵਨ ਧਰਤੀ ਤੇ ਚਰਨ ਪਾਉਂਦੇ ਹਨ। ਇਸ ਚਮਕੌਰ ਦੀ ਧਰਤੀ ਤੇ ਆਉਣ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇੱਕ ਬਾਗ ਦੇ ਵਿੱਚ ਰੁਕਦੇ ਹਨ, ਜਿਹੜਾ ਇੱਕ ਬਗੀਚੇ ਦੀ ਤਰ੍ਹਾਂ ਹੈ, ਬਹੁਤ ਸੁਹਾਵਣੀ ਥਾਂ ਹੈ। ਸਤਿਗੁਰੂ ਜੀ ਨੇ ਆਪਣੇ ਸਿੰਘਾਂ ਸਹਿਤ ਉੱਥੇ ਰੁਕ ਕੇ ਆਪਣਾ ਜਿਹੜਾ ਪੜਾਅ ਕੀਤਾ, ਦਮ ਲਿਆ। ਸਤਿਗੁਰੂ ਜੀ ਉੱਥੇ ਰੁਕੇ। ਉੱਥੇ ਰੁਕ ਕਰਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਸਿੰਘਾਂ ਨੂੰ ਇਸ ਚਮਕੌਰ ਦੀ ਧਰਤੀ ਦੇ ਵਿੱਚ ਕੋਈ ਜਗ੍ਹਾ ਜਿਹੜੀ ਆ ਉਹ ਰੁਕਣ ਵਾਸਤੇ ਵੇਖਣ ਦੇ ਲਈ, ਭਾਲਣ ਦੇ ਲਈ ਭੇਜਿਆ। ਸਿੰਘਾਂ ਆ ਕਰਕੇ ਜਦੋਂ ਇਸ ਚਮਕੌਰ ਦੀ ਧਰਤੀ ਦੇ ਵਿੱਚ ਨਿਗਾਹ ਮਾਰੀ ਤਾਂ ਇੱਕ ਗੜ੍ਹੀ ਜਿਹੜੀ ਹੈ ਉਹ ਇਸ ਚਮਕੌਰ ਦੀ ਧਰਤੀ ਦੇ ਵਿੱਚ ਬਹੁਤ ਉੱਚੀ ਹੈ। ਜਿਹੜੀ ਆਮ ਜਿਤਨਾ ਨਗਰ ਹੈ ਇਹਦੇ ਨਾਲੋਂ ਉੱਚੇ ਥਾਂ ਤੇ ਜਿਹੜੀ ਹੈ ਉਹ ਵਸੀ ਹੈ, ਭਾਵੇਂ ਉਹ ਕੱਚੀ ਸੀ ਪਰ ਹੈ ਸਭ ਤੋਂ ਉੱਚੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੋਲ ਜਾ ਕਰਕੇ ਜਦੋਂ ਖਬਰ ਸਿੰਘ ਦਿੰਦੇ ਆ ਤੇ ਮਹਾਰਾਜ ਸਾਹਿਬ ਜੀ ਉਹਨਾਂ ਦੇ ਉਸ ਗੜ੍ਹੀ ਦੇ ਜਿਹੜੇ ਮਾਲਕਾਂ ਨੂੰ ਸੱਦਦੇ ਆ, ਰੂਪਚੰਦ ਤੇ ਰਾਏ ਜਗਤ ਸਿੰਘ, ਦੋ ਇਸ ਗੜ੍ਹੀ ਦੇ ਮਾਲਕ ਨੇ। ਦੋਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੱਦ ਕਰਕੇ ਇਸ ਗੜ੍ਹੀ ਨੂੰ ਖਰੀਦਣ ਬਾਰੇ ਕਹਿੰਦੇ ਆ। ਜਦੋਂ ਸਿੰਘ ਇਹਨਾਂ ਦੋਨਾਂ ਮਾਲਕਾਂ ਤੱਕ ਪਹੁੰਚ ਕਰਦੇ ਆ ਤੇ ਇਤਿਹਾਸ ਕਈ ਥਾਂ ਤੇ ਇਹ ਵੀ ਜ਼ਿਕਰ ਕਰਦਾ ਹੈ ਕਿ ਇਹਨਾਂ ਦੋਨਾਂ ਮਾਲਕਾਂ ਵਿੱਚੋਂ ਇੱਕ ਮਾਲਕ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਇਹ ਗੜ੍ਹੀ ਦੇਣ ਦੇ ਲਈ ਮਨ ਨਹੀਂ ਬਣਾਇਆ। ਤਾਂ ਉਹ ਹੁਣ ਬਹਾਨੇ ਬਹਾਨਾ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ ਕਿਸ ਤਰ੍ਹਾਂ ਪੁੱਜਾਂ, ਮੇਰੇ ਕੋਲ ਮਹਾਰਾਜ ਸਾਹਿਬ ਜੀ ਨੂੰ ਮੱਥਾ ਟੇਕਣ ਵਾਸਤੇ ਕੋਈ ਦਰਸ਼ਨੀ ਭੇਟਾ ਨਹੀਂ ਹੈ। ਇਤਿਹਾਸ ਦੱਸਦਾ ਹੈ ਕਿ ਸਿੰਘਾਂ ਨੇ ਆਪਣੇ ਖੀਸੇ ਵਿੱਚੋਂ, ਆਪਣੇ ਖਜ਼ਾਨੇ ਵਿੱਚੋਂ ਉਹਨਾਂ ਨੂੰ ਕੁਝ ਮੋਹਰਾਂ ਦੇ ਕਰਕੇ ਨਾਲ ਲੈ ਕੇ ਗਏ ਤਾਂ ਜੋ ਮਹਾਰਾਜ ਸਾਹਿਬ ਜੀ ਨੂੰ ਮੱਥਾ ਟੇਕ ਕਰਕੇ ਤੇ ਫਿਰ ਸਤਿਗੁਰੂ ਜੀ ਦੇ ਨਾਲ ਉਹਨਾਂ ਦੀ ਜਿਹੜੀ ਵਾਰਤਾਲਾਪ ਹੈ, ਜਿਹੜੀ ਗੱਲਬਾਤ ਹੈ, ਉਹ ਹੋ ਸਕੇ। ਸੋ ਸਤਿਗੁਰੂ ਜੀ ਕੋਲ ਪੁੱਜਿਆ ਜਾਂਦਾ ਹੈ। ਇਸ ਗੜ੍ਹੀ ਦੇ ਬਾਰੇ, ਇਸ ਗੜ੍ਹੀ ਨੂੰ ਖਰੀਦਣ ਦੇ ਬਾਰੇ ਸਤਿਗੁਰੂ ਜੀ ਗੱਲਬਾਤ ਕਰਦੇ ਹੈ। ਦੋਨਾਂ ਹੀ ਮਾਲਕਾਂ ਤੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਮਾਇਆ ਦੇ ਕਰਕੇ ਇਹ ਜਿਹੜੀ ਗੜ੍ਹੀ ਹੈ ਉਹ ਖਰੀਦ ਲੈਂਦੇ ਹੈ। ਜਿਸ ਥਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਰੁਕੇ, ਆਪਣਾ ਠਹਿਰਾਵ ਕੀਤਾ, ਆਪਣਾ ਪੜਾਅ ਕੀਤਾ, ਦਮ ਲਿਆ, ਅੱਜ ਉੱਥੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਜਿਹੜਾ ਹੈ ਉਹ ਸੁਭਾਇਮਾਨ ਹੈ। ਉੱਥੇ ਸਤਿਗੁਰੂ ਜੀ ਦੇ ਰੁਕਣ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਸਰੂਪ ਪ੍ਰਕਾਸ਼ ਹਨ, ਸਰੋਵਰ ਹੈ। ਇਸ ਸਾਕੇ ਦਾ, ਇਸ ਧਰਤੀ ਦੇ ਉੱਤੇ ਸਭ ਤੋਂ ਪਹਿਲਾ ਜਿਹੜਾ ਗੁਰੂ ਸਥਾਨ ਇਹੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ ਜਿਹੜਾ ਇਹ ਬਣਦਾ ਹੈ। ਇੱਥੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਲਾਮ ਲਸ਼ਕਰ ਦੇ ਨਾਲ, ਆਪਣੇ ਫਰਜ਼ੰਦਾਂ ਦੇ ਨਾਲ, ਆਪਣੇ ਸਿੰਘਾਂ ਦੇ ਨਾਲ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਤੋਂ ਚਮਕੌਰ ਦੀ ਗੜ੍ਹੀ ਜਿਹੜੀ ਹੈ, ਕੱਚੀ ਗੜ੍ਹੀ ਜਿਹੜੀ ਹੈ, ਇਹਦੇ ਵੱਲ ਨੂੰ ਹੋ ਤੁਰਦੇ ਹੈ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਸਿੰਘਾਂ ਨੂੰ ਲੈ ਕਰਕੇ ਜਦੋਂ ਇਸ ਗੜ੍ਹੀ ਵੱਲ ਨੂੰ ਆਉਂਦੇ ਹੈ ਤਾਂ ਦੂਰੋਂ ਹੀ ਵੇਖ ਕੇ ਸਤਿਗੁਰੂ ਜੀ ਇੱਕ ਅਹਿਸਾਸ ਜਿਹੜਾ ਉਹ ਅੰਦਰ ਸੁਲਝਾਉਂਦੇ ਹੈ, ਜਿਹਨੂੰ ਅੱਲਾ ਯਾਰ ਖਾਂ ਜੋਗੀ ਬੜਾ ਸੋਹਣਾ ਕਲਮਬੱਧ ਕਰਦਾ ਹੈ। ਅੱਲਾ ਯਾਰ ਖਾਂ ਜੋਗੀ ਲਿਖਦਾ ਹੈ ਕਿ ਜਦੋਂ ਮਹਾਰਾਜ ਸਾਹਿਬ ਜੀ ਨੇ ਇਸ ਗੜ੍ਹੀ ਨੂੰ ਤੱਕਿਆ ਤਾਂ ਤੱਕ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹੀ ਖਿਆਲ ਕੀਤਾ ਹੋਣਾ ਹੈ ਕਿ जिस खित्ते में हम कहते थे आना ये वही है, कल बच्चों को जहाँ है कटाना ये वही है, लुट के जिस जगह से है जाना ये वही है, मट्टी कह देती है हाँ ये ठिकाना वही है। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਗੜ੍ਹੀ ਨੂੰ ਤੱਕਦੇ ਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪਣੇ ਅੰਦਰ ਦੀਆਂ ਸਾਂਝਾਂ ਉਸ ਅੱਲਾਹ ਤਾਲਾ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਪਾਉਂਦੇ ਆ ਤੇ ਇਸ ਗੜ੍ਹੀ ਵੱਲ ਨੂੰ ਹੋ ਤੁਰਦੇ ਆ। ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਔਰ ਸਿੰਘ ਸਾਹਿਬ ਜੀ ਦੇ ਸਾਹਿਬਜ਼ਾਦੇ ਜਿਹੜੇ ਆ, ਉਹ ਇਸ ਗੜ੍ਹੀ ਦੇ ਵਿੱਚ ਪ੍ਰਵੇਸ਼ ਕਰਦੇ ਆ। ਜਾ ਕਰਕੇ ਆਪਣਾ ਟਿਕਾਣਾ ਕੀਤਾ ਜਾਂਦਾ ਹੈ, ਪੜਾਅ ਕੀਤਾ ਜਾਂਦਾ ਹੈ।